ਕਰਨ ਅਜਲਾ ਦਾ ਐਮ ਐਫ ਗੱਭਰੂ ਪੰਜਾਬੀ ਸੱਭਿਆਚਾਰ ਦੇ ਖਿਲਾਫ ਹੈ ਜੇਕਰ ਇਹ ਗਾਣਾ ਗਾਉਂਦਾ ਹੈ ਉਹਨਾਂ ਗਾਣੇ ਦੇ ਵਿੱਚ ਐਮ ਐਫ ਐਮ ਐਫ ਗੱਭਰੂ ਦੱਸੋ ਮੈਡਮ ਪੂਰਾ ਦੁਨੀਆ ਨੂੰ ਪਤਾ ਹੈ ਐਮ ਐਫ ਕੀ ਹੈ ਐਮ ਐਫ ਦੀ ਫੁੱਲ ਫਾਰਮ ਉਸ ਗਾਣੇ ਦੇ ਵਿੱਚ ਫੁੱਲ ਕਹਿ ਕੇ ਔਰਤ ਦੀ ਬੇਇੱਜ਼ਤੀ ਕਿਤੇ ਨੇ ਮਾਦੀ ਦੀ ਬੇਇੱਜ਼ਤੀ ਕਿਤੇ ਨੇ ਪੰਜਾਬੀ ਸੱਭਿਆਚਾਰ ਦੀ ਬੇਇੱਜ਼ਤੀ ਹੈ ਮੈਡਮ ਕਰਨਾਟਕ ਤੋਂ ਮਹਾਰਾਸ਼ਟਰ ਤੋਂ ਲੋਕ ਮੈਨੂੰ ਫੋਨ ਕਰਕੇ ਪੁੱਛ ਰਹੇ ਨੇ ਕਰਨੌਲਾ ਇੱਕ गाना ਆਇਆ ਉਹ ਐਮ ਐਫ ਗਪਰੂ ਕਹਿ ਰਹੇ ਨੇ ਐਮ ਐਫ ਦਾ ਮਤਲਬ ਉਹਨਾਂ ਨੂੰ ਪੁੱਛੋ ਕਰਨੋਜ਼ਲਾ ਤੱਕ ਪਹੁੰਚੀ ਇਹ ਗੱਲ ਕਿ ਤੁਸੀਂ ਕੰਪਲੇਂਟ ਫਾਈਲ ਕਰਤੀ ਨਹੀਂ ਉਹਨਾਂ ਦੇ ਤੱਕ ਮੈਂ ਪਹੁੰਚ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਿੱਥੇ ਪਹੁੰਚ ਕਰਨ ਦੀ ਲੋੜ ਸੀਗਾ ਮੈਨੂੰ ਜਿਵੇਂ ਲੁਧਿਆਣਾ ਡੀਸੀ ਜਿਵੇਂ ਪੰਚਾਇਤ ਅਫਸਰ ਘਾਣਾਥੇ ਸ਼ੂਟ ਹੋਇਆ ਜਿੱਦੇ ਤੁਸੀਂ ਕੰਪਲੇਂਟ ਫਾਈਲ ਜੱਦੀਪਿੰਡ ਕਰਨੋਜ਼ਲਾ ਦੀ ਜੱਦੀਪਿੰਡ ਹੈ ਖੰਨੇ ਦੇ ਨੇੜੇ ਲੁਧਿਆਣਾ ਡਿਸਟ੍ਰਿਕਟ ਤੇ ਸਰਪੰਚ ਦੇ ਖਿਲਾਫ ਮੈਂ ਸਿਕਾਇਤ ਕੀਤੀ ਹੈ ਤਾਂ ਕਿ ਉਹਨਾਂ ਨੂੰ ਬੁਲਾ ਕੇ ਪੁੱਛਿਆ ਜਾਵੇ ਇਹ ਐਮਐਫ ਦੀ ਵਰਤੋਂ ਹੋਣ ਦੇ ਬਾਵਜੂਦ ਉਸ ਗਾਣੇ ਉਸ ਪਿੰਡ ਦੇ ਵਿੱਚ ਕਿਵੇਂ ਹੋਇਆ ਸੋ ਨਵਾਈ ਹੁੰਦੀ ਹੈ ਜਿਹੜਾ ਵੀ ਸਟੈਪ ਚੱਕ ਤੁਸੀਂ ਪੰਡਿਤ ਜੀ ਕੱਲ੍ਹੇ ਕੌਨਫੀਡੈਂਟਲੀ ਇਹਨਾਂ ਚੀਜ਼ਾਂ ਦੇ ਲਈ ਅੱਗੇ ਆ ਜਾਂਦੇ ਹੋ ਕੋਈ ਸਪੋਰਟ ਕਰਦਾ ਹੈ ਕੋਈ ਇੰਡਸਟਰੀ 'ਚ ਵੈਸੇ ਡਾਇਰੈਕਟ ਗੱਲ ਕਰਦੇ ਆ ਕੋਈ ਆਰਟਿਸਟ ਤੁਹਾਡੇ ਨਾਲ ਜਿੱਥੇ ਔਰਤ ਦੀ ਬੇਇੱਜ਼ਤੀ ਉੱਤੇ ਮੈਂ ਖੜ ਕੇ ਆਵਾਜ਼ ਉਠਾਉਂਦਾ پائی ਅਗਸਟ ਨੂੰ ਕਹਨ ਉਹਦੇ ਹੋਰ ਗਾਣਾ ਆ ਰਹੇ ਨੇ ਪੂਰਾ ਐਲਬਮ ਉਹ ਐਲਬਮ ਚੱਕ ਦਿੱਤਾ ਜਾਊਗਾ ਉਸ ਸਾਲ ਮਦ ਵਿੱਚ ਕੋਈ ਗਲਤ ਗਾਣਾ ਤਾਂ ਨਾ ਹੋਵੇ ਔਰਤ ਦੀ ਬੇਇੱਜ਼ਤੀ ਕਰਨ ਵਾਲੇ ਸ਼ਰਾਬ ਦੀ ਬੰਦੂਕ ਦੀ ਨਾ ਹੋਵੇ ਸੋ ਪੰਜਾਬੀ ਸੱਭਿਆਚਾਰ ਨੂੰ ਲੈ ਕੇ ਹਮੇਸ਼ਾ ਪੰਡਿਤ ਰਾਓ ਅੱਗੇ ਆਉਂਦੇ ਨੇ ਫਿਰ ਚਾਹੇ ਕਿਸੇ ਪੰਜਾਬੀ ਕਲਾਕਾਰ ਦੇ ਵੱਲੋਂ ਇਹੋ ਜਿਹੇ ਗਾਣੇ ਗਏ ਜਾਂਦੇ ਨੇ ਜਿਨ੍ਹਾਂ ਤੇ ਰੋਕ ਲਗਾਉਣ ਦੇ ਲਈ ਜਿਨ੍ਹਾਂ ਨੂੰ ਥੰਮ ਦੇਣ ਦੇ ਲਈ ਉਹ ਹਮੇਸ਼ਾ ਅੱਗੇ ਵਧਦੇ ਨੇ ਸੋ ਇਦਾਂ ਹੀ ਇੱਕ ਕਰਨ ਔਜਲਾ ਦਾ ਗਾਣਾ ਰਿਲੀਜ਼ ਹੋਇਆ ਜਿਸ ਦਾ ਟਾਈਟਲ ਹੈ ਐਮ ਐਫ ਗੱਭਰੂ ਜਿਸ ਤੋਂ ਬਾਅਦ ਪੰਡਿਤਰਾ ਉਹ ਇੱਕ ਵਾਰ ਫਿਰ ਤੋਂ ਜੋਨੇ ਸਾਹਮਣੇ ਆਏ ਨੇ ਔਰ ਉਹਨਾਂ ਨੇ ਸ਼ਿਕਾਇਤ ਦਰਜ ਕੀਤੀ ਹੈ ਔਰ ਬਹੁਤ ਸਾਰੇ ਕਲਾਕਾਰਾਂ ਤੇ ਪਹਿਲਾਂ ਉਹਨਾਂ ਨੇ ਕੰਪਲੇਂਟਸ ਕੀਤੀਆਂ ਨੇ ਜਿਹੜੇ ਜੋ ਪ੍ਰੋਮੋਟ ਕਰਦੇ ਨੇ दारू ਨੂੰ ਜਾਂ ਹਥਿਆਰਾਂ ਨੂੰ ਸੋ ਅੱਜ ਕਰਨ ਔਜਲੇ ਦੇ ਗਾਣੇ ਤੋਂ ਕਿਉਂ ਇਤਰਾਜ਼ ਹੋਇਆ ਕਿਹੜੀ ਸ਼ਬਦਾਵਲੀ ਤੋਂ ਪੰਡਿਤ ਰਾਉ ਨੂੰ ਇਤਰਾਜ਼ ਹੈ ਜਿਸ ਤੋਂ ਬਾਅਦ ਉਹਨਾਂ ਨੇ ਇੱਕ ਵਾਰ ਫਿਰ ਤੋਂ ਸਾਹਮਣੇ ਆ ਕੇ ਕਦਮ ਚੁੱਕਿਆ ਹੈ ਕਿ ਇਹੋ ਜਿਹੇ ਗਾਣਿਆਂ ਨੂੰ ਬੈਨ ਕਰ ਦੇਣਾ ਚਾਹੀਦਾ ਸੋ ਪੰਡਿਤ ਜੀ ਸਭ ਤੋਂ ਪਹਿਲਾਂ ਮੈਂ ਜਾਨਣਾ ਚਾਹੂੰਗੀ ਕਿ ਕਰਨ ਔਜਲਾ ਦਾ ਐਮ ਐਫ ਗੱਭਰੂ ਪੰਜਾਬੀ ਸੱਭਿਆਚਾਰ ਦੇ ਖਿਲਾਫ ਹੈ ਸੋ ਮੈਂ ਜਾਨਣਾ ਚਾਹੂੰਗੀ ਕਿ ਤੁਸੀਂ ਪੂਰਾ ਗਾਣਾ ਸੁਣਿਆ ਇਹ ਵਾਲਾ ਜੀ ਬਿਲਕੁਲ ਮੈਡਮ ਪੂਰਾ ਗਾਣਾ ਸੁਣ ਕੇ ਹੀ ਮੈਂ ਇਹ ਕਦਮ ਚੁੱਕਿਆ ਹੈ ਜੀ ਸੋ ਤੁਸੀਂ ਸਾਰੇ ਸਿੰਗਰਾਂ ਨੂੰ ਫੋਲੋ ਕਰਦੇ ਹੋ ਬਿਲਕੁਲ ਮੈਡਮ ਪੰਜਾਬ ਦੇ ਵਿੱਚ ਜਿੰਨੇ ਵੀ ਗਾਇਕ ਨੇ ਉਹਨਾਂ ਦੇ ਗਾਣੇ ਸੁਣ ਕੇ جے چنگے گانے میں تعریف کرتا ہے جے غلط گانے میں خنڈن کرتا ہے۔ اچھا جی سو اے گانے دے وچ کی اعتراض سی گا۔ میڈم بہت ہی نمرتہ نال ਤੁہانوں دس دینا میں کرن ہوسلا ایک پنجاب دے گبرو ہونہار منڈے جے کر اے گانا گاوندا اے ان گانے دے وچ ایم ایف یا ایم ایف گبرو دسو میڈم پورا دنیا نو پتہ اے ایم ایف کی ہے۔ ایم ایف دی فل فارم اس گانے دے وچ فل کہہ کے عورت دی بےستی کیتنی ما دیت بےستی کیتنی ਮਾਂ ਦੀ ਬੇਇੱਜ਼ਤੀ ਕੀਤੇ ਨੇ ਤੇ ਪੰਜਾਬੀ ਸੱਭਿਆਚਾਰ ਦੀ ਬੇਇੱਜ਼ਤੀ ਹੈ ਮੈਡਮ ਪੰਜਾਬੀ ਸੱਭਿਆਚਾਰ ਐਮਐਫ ਵਾਲੀ ਨਹੀਂ ਹੋ ਸਕਦੀ ਹੈ ਕਰਨਾਟਕ ਤੋਂ ਮਹਾਰਾਸ਼ਟਰ ਤੋਂ ਲੋਕ ਮੈਨੂੰ ਫੋਨ ਕਰਕੇ ਪੁੱਛ ਰਹੇ ਨੇ ਕਰਨ ਉਸਲਾ ਇੱਕ ਗਾਣਾ ਆਇਆ ਉਹ ਐਮਐਫ ਗੱਭਰੂ ਕਹਿ ਰਹੇ ਨੇ ਐਮਐਫ ਦਾ ਮਤਲਬ ਉਹਨਾਂ ਨੂੰ ਪੁੱਛੋ ਮੈਂ ਹੈਰਾਨ ਹੋਇਆ ਉਸ ਤੋਂ ਬਾਅਦ ਮੈਨੇ ਕੰਪਲੇਂਟ ਪਾਇਆ ਮਾਨਯੋਗ ਡੀਸੀ ਲੁਧਿਆਣਾ ਨੂੰ ਮਾਨਯੋਗ ਪੰਚਾਇਤ ਆਫੀਸਰ ਲੁਧਿਆਣਾ ਨੂੰ ਕਿ ਇਹਨਾਂ ਨੂੰ ਪੁੱਛਿਆ ਜਾਵੇ ਐਮਐਫ ਦੀ ਮਤਲਬ ਕੀ ਹੈ ਇਹ ਗਾਣੇ ਦੇ ਵਿੱਚ ਐਮ ਐਫ ਦੀ ਫੁੱਲ ਫਾਰਮ ਕਿਉਂ ਵਰਤੋ ਕੀਤੀ ਗਈ ਪੁੱਛਿਆ ਜਾਵੇ ਸੋ ਇਸ ਤੋਂ ਪਹਿਲਾਂ ਵੀ ਤੁਸੀਂ ਹੋਰ ਕਲਾਕਾਰਾਂ ਦੇ ਗਾਣੇ ਸੁਨੇ ਨੇ ਕਈ ਗਾਣਿਆਂ ਦੇ ਵਿੱਚ ਤੁਸੀਂ ਸਟੈਪ ਵੀ ਚੱਕਿਆ ਲੇਕਿਨ ਪਏ ਵੀ ਐਂ ਤਾਂ ਦੇ ਗਾਣੇ ਬਹੁਤ ਸਾਰੇ ਗਾਣੇ ਹੋ ਸਕਦੇ ਹੈ ਮੈਡਮ ਲੇਕਿਨ ਕਰਨ ਉਸਲੇ ਜਿੰਨਾ ਤੋਂ ਉਮੀਦ ਕੀਤੀ ਜਾ ਸਕਦੀ ਹੈ ਚੰਗੇ ਗਾਣੇ ਦੀ ਹੁਨਾਰ ਹੋਣ ਕਾਰਨ ਪਰ ਉਹਨਾਂ ਨੇ ਖੁਦ ਇਸ ਗਾਣੇ ਦੇ ਵਿੱਚ ਜੋ ਰਿਲੀਜ਼ ਕੱਲ ਹੋਇਆ ਹੈ ਐਮ ਐਫ ਨੂੰ ਬਾਰ ਬਾਰ ਕਹਿ ਰਹੇ ਨੇ ਇਸ ਲਈ ਮੈਂ ਕਿਤਨੀ ਕਿਤੇ ਸੋਚਿਆ ਕਿ ਪੰਜਾਬੀ ਸੱਭਿਆਚਾਰ ਯਮਫ ਕਰਦੀ ਨਹੀਂ ਹੋ ਸਕਦੀ ਹੈ ਔਰਤ ਨੂੰ ਬਹੁਤ ਸਨਮਾਨ ਕਿਤੀ ਜਾਂਦੀਏ تھے ਮੇਰੇ ਬਾਬਾ ਨਾਨਕ ਖੁਦ ਆਖਦੇ ਨੇ ਮੇਰੇ ਬਾਬਾ ਨਾਨਕ ਆਖਦੇ ਨੇ ਪਵਿੱਤਰ ਗੁਰਵਾਣ ਦੇ ਵਿੱਚ ਸੋ ਕਿਉ ਮੰਦਾ ਆਖੀਏ ਜਿੱਤ ਜਮੇ ਰਾਜਾਨ ਉਸ ਔਰਤ ਨੂੰ ਤੁਸੀਂ ਕਿਵੇਂ ਕਮਜ਼ੋਰ ਕਰਿਆ ਜੇ ਕਹਿੰਦੇ ਹੋ ਜੋ ਔਰਤ ਰਾਜਾ ਨੂੰ ਵੀ ਪੈਦਾ ਕਰਦੀ ਹੈ ਦੋਸਤੋ ਮੈਡਮ ਯਮਫ ਕਹਿ ਕੇ ਔਰਤ ਨੂੰ ਬੇਇੱਜ਼ਤੀ ਕਰਨਾ ਇਹ ਸ਼ੋਭਾ ਨਹੀਂ ਦਿੰਦੀ ਹੈ ਇਸ ਲਈ ਮੈਂ ਇਹ ਕਦਮ ਚੁੱਕਿਆ ਮੈਨੂੰ ਲੱਗਦਾ ਹੈ ਮਾਨੋਗ ਮੁੱਖ ਮੰਤਰੀ ਪੰਜਾਬ ਜੋ ਖੁਦ ਕਲਾਕਾਰ ਨੇ ਉਹ ਖੁਦ ਸਮਝਣਗੇ ਇਹ ਗਾਣਾ ਬੰਦ ਹੋਣਾ ਚਾਹੀਦਾ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਸੋ ਕਰਨੋਜ਼ਲਾ ਤੱਕ ਪਹੁੰਚੀ ਇਹ ਗੱਲ ਕਿ ਤੁਸੀਂ ਕੰਪਲੇਂਟ ਫਾਈਲ ਕਰਤੀ ਹੈ ਨਹੀਂ ਉਹਨਾਂ ਦੇ ਤੱਕ ਮੈਂ ਪਹੁੰਚ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਿੱਥੇ ਪਹੁੰਚ ਕਰਨ ਦੀ ਲੋੜ ਸੀਗਾ ਮੈਨੂੰ ਜਿਵੇਂ ਲੁਧਿਆਣਾ ਡੀਸੀ ਜਿਵੇਂ ਪੰਚਾਇਤ ਅਫਸਰ ਕਿਉਂਕਿ ਪੰਚਾਇਤ ਅਫਸਰ ਇਸ ਲਈ ਕਿ ਉਸ ਪਿੰਡ ਜੱਦੀ ਪਿੰਡ ਹੈ ਕਰਨੋਜ਼ਲਾ ਦੀ ਕੁਰਾਲਾ ਉਸ ਸਰਪੰਚ ਨੇ ਉਹਨਾਂ ਨੂੰ ਪਰਮਿਸ਼ਨ ਦਿੱਤੀ ਨਹੀਂ ਸ਼ੂਟਿੰਗ ਲਈ ਇਸ ਲਈ ਪੰਚਾਇਤ ਅਧਿਕਾਰੀ ਉਹਨਾਂ ਨੂੰ ਪੁੱਛਿਆ ਪੁੱਛਣਗੇ ਇਸ ਲਈ ਉੱਥੇ ਕੰਪਲੀਟ ਹੋਇਆ ਮੈਨੂੰ ਲੱਗਦਾ ਉਹ ਕਾਰਵਾਈ ਕਰਨਗੇ ਅੱਛਾ ਗਾਣਾ ਉੱਥੇ ਸ਼ੂਟ ਹੋਇਆ ਜਿਹਦੇ ਤੁਸੀਂ ਕੰਪਲੇਂਟ ਫਾਈਲ ਕੀਤੀ ਹੈ ਜੀ ਮੈਡਮ ਉਹ ਜੱਦੀ ਪਿੰਡ ਕਰਨੋਜ਼ਲਾ ਦੀ ਜੱਦੀ ਪਿੰਡ ਹੈ ਖੰਨੇ ਦੇ ਨੇੜੇ ਲੁਧਿਆਣਾ ਡਿਸਟ੍ਰਿਕਟ ਉਹ ਉੱਥੇ ਦੇ ਸਰਪੰਚ ਦੇ ਖਿਲਾਫ ਮੈਨੇ ਸਿਕਾਇਤ ਕੀਤੀ ਹੈ ਤਾਂ ਕਿ ਉਹਨਾਂ ਨੂੰ ਬੁਲਾ ਕੇ ਪੁੱਛਿਆ ਜਾਵੇ ਇਹ ਐਮਐਫ ਦੀ ਵਰਤੋਂ ਹੋਣ ਦੇ ਬਾਵਜੂਦ ਉਸ ਗਾਣੇ ਉਸ ਪਿੰਡ ਦੇ ਵਿੱਚ ਕਿਵੇਂ ਹੋਇਆ ਕਿਉਂ ਹੋਇਆ ਕਿਉਂ ਉਹਨਾਂ ਨੇ ਡੀਸੀ ਤੋਂ ਪੰਚਾਇਤ ਅਧਿਕਾਰੀ ਤੋਂ ਪਰਮਿਸ਼ਨ ਲਿੱਤੇ ਨੇ ਜਾਂ ਨਹੀਂ ਲਿੱਤੇ ਹੋਰੇ ਗੱਲੇ ਮਹਾਰਾਜ ਮੈਡਮ ਇਹ ਗਾਣਾ ਸੈਂਸਰ ਬੋਰਡ ਆਫ ਇੰਡੀਆ ਤੋਂ ਪਾਸ ਨਹੀਂ ਹੋਇਆ ਹੈ ਅੱਛਾ ਜੀ ਫਿਰ ਟੀਵੀ ਤੇ ਐਫਐਮ ਰੇਡੀਓ ਤੇ ਕਿਉਂ ਚੱਲ ਰਹੇ ਨੇ ਬੰਦ ਹੋਣਾ ਚਾਹੀਦਾ ਜੇ ਕੋਈ ਟੀਵੀ ਚਲਾਉਂਦੇ ਐਫਐਮ ਐਫਐਮ ਚਲਾਉਂਦੇ ਨੇ ਮੈਂ ਰਿਕਾਰਡਿੰਗ ਕਰਕੇ ਕੋਰਟ ਵਿੱਚ ਪੇਸ਼ ਕਰਾਂਗਾ ਅੱਛਾ ਤੇ ਸੁਣਵਾਈ ਹੁੰਦੀ ਹੈ ਜਿਹੜਾ ਵੀ ਸਟੈਪ ਚੱਕਦੇ ਹੋ ਜੀ ਮੈਡਮ ਬਹੁਤ ਕੁਝ ਸੁਣਵਾਈ ਹੈ ਕਿਉਂਕਿ ਮਾਨਯੋਗ ਪੰਜਾਬ ਅਦਾਲਤ ਆ ਰਿਹਾ ਨਾ ਹਾਈ ਕੋਰਟ ਨੇ ਮੇਰੇ ਦਲੀਲ ਸੁਣਦੇ ਵੇ 2016 ਦੇ ਵਿੱਚ ਕੋਰਟ ਵਿੱਚ ਕੇਸ ਪਾਇਆ ਸੀ ਮੈਂ ਉੱਥੇ ਇੱਕ ਕੁਲਵਿੰਦਰ ਕੌਰ ਦੀ ਮੌਤ ਹੋਇਆ ਸੀ ਤੁਸੀਂ ਤਾਂ ਮਸ਼ਹੂਰ ਪੱਤਰਕਾਰ ਹੋ ਤੁਹਾਨੂੰ ਪਤਾ ਹੈ 2016 ਦੇ ਵਿੱਚ ਨੱਚਣ ਵਾਲੀ ਕੁੜੀ ਕੁਲਵਿੰਦਰ ਕੌਰ ਨੂੰ ਗੋਲੀ ਲੱਗੇ ਮੌਤ ਹੋਇਆ ਉਹ 3 ਮਹੀਨੇ ਦੀ ਗਰਭਵਤੀ ਸੀ ਉੱਥੇ ਮਰ ਗਈ ਉਹ ਸਟੇਜ ਤੇ ਉਹ ਉਹ ਜੰਮਿਆ ਨਹੀਂ ਸੀ ਉਸ ਬੱਚੇ ਉਹ ਵੀ ਮੌਤ ਹੋਇਆ ਤੋਂ ਉਸ ਤੋਂ ਬਾਅਦ 2019 ਵਿੱਚ ਮਾਨੇ ਹਾਈ ਕੋਰਟ ਨੇ ਇਹ ਕਿਹਾ ਸੀ ਕਿ ਇਹੋ ਜਿਹਾ ਗਾਣਾ ਕਿਤੇ ਵੀ ਨਹੀਂ ਚੱਲਣਾ ਚਾਹੀਦਾ ਲਾਈਵ ਸ਼ੋਅ ਸਟੇਜ ਤੇ ਨਹੀਂ ਚੱਲਣਾ ਚਾਹੀਦਾ ਬੱਚੇ ਤੇ ਅਸਰ ਕਰ ਦੇ ਇਸ ਲਈ कोर्ट सुनਦਾ ਹੈ کورٹ کارਵਾਈ ਹੋ ਰਹੀ ਨੇ ਕੋਈ ਮੰਚ ਤੇ ਨਹੀਂ ਗਾਰੇ ਨੇ ਮੰਚ ਤੇ ਨਹੀਂ ਕਰਨੇ శ్రీ ਬਰਾਰ ਪਟਿਆਲਾ ਤੋਂ ਜੇਲ੍ਹੋਂ ਕੇ ਆਏ ਨੇ ਸੀਪੀ ਕੇਲੇ ਤੇ ਖਿਲਾਫ ਐਫਆਰ ਦਰਜ ਹੋਇਆ ਬਹੁਤ ਕੁਝ ਹੋਇਆ ਮੈਡਮ ਪਰ ਕਰਨ ਹੁਜਲਾ ਇਹ ਗਾਣਾ ਕੱਢ ਕੇ ਕਿੱਥੇ ਨਹੀਂ ਕਿੱਤੇ ਪੰਜਾਬੀ ਔਰਤ ਦੀ ਪੰਜਾਬੀ ਸਭਿਆਚਾਰ ਦੀ ਅਪਮਾਨ ਕਿਤੇ ਨੇ ਇਸ ਲਈ ਮੈਂ ਕੋ ਕਿਸ ਪਾ ਅੱਜ ਰੂਪਾ ਤੁਸੀਂ ਪੰਡਿਤ ਜੀ ਇਕੱਲੇ ਕੌਨਫੀਡੈਂਟਲੀ ਇਹਨਾਂ ਚੀਜ਼ਾਂ ਦੇ ਲਈ ਅੱਗੇ ਆ ਜਾਂਦੇ ਹੋ ਕੋਈ ਸਪੋਰਟ ਕਰਦਾ ਹੈ ਕੋਈ ਇੰਡਸਟਰੀ ਚ ਵੈਸੇ ਡਾਇਰੈਕਟ ਗੱਲ ਕਰਦੇ ਆ ਕੋਈ ਆਰਟਿਸਟ ਤੁਹਾਡੇ ਨਾਲ ਨਹੀਂ ਮੇਰਾ ਡਾਇਰੈਕਟ ਲਿੰਕ ਮੇਰਾ ਬਾਬਾ ਨਾਨਕ ਦੇਹ ਜੀ ਬਾਬਾ ਨਾਨਕ ਦੇ ਰਾਹ ਤੇ ਚੱਲਣ ਵਾਲਾ ਜਿੱਥੇ ਜਿੱਥੇ ਨਾ ਇਨਸਾਫੀ ਹੈ ਜਿੱਥੇ ਔਰਤ ਦੀ ਬੇਇੱਜ਼ਤੀ ਉੱਤੇ ਮੈਂ ਖੜ ਕੇ ਆਵਾਜ਼ ਉਠਾਉਂਦਾ ਕਿਉਂਕਿ ਕੋਈ ਹਾਈਅਰ ਅਥਾਰਟੀ ਜਾਂ ਕੋਈ ਕਲਾਕਾਰ ਤੱਕ ਪਹੁੰਚ ਕਰਨ ਤੱਕ ਲੇਟ ਹੋ ਜਾਣਾ ਹੈ ਲੱਖੋ ਕਰੋੜੋ ਲੋਕ ਦੇਖ ਚੁੱਕੇ ਨੇ ਗਾਣੇ ਇਸ ਲਈ ਮੇਰਾ ਮੰਦੀ ਆਵਾਜ਼ ਸੁਣ ਕੇ ਮੈਂ ਆਵਾਜ਼ ਸੁਣ ਕੇ ਮੈਂ ਇਹ ਕਦਮ ਚੁੱਕਦਾ ਹੈ ਤੇ ਮੈਨੂੰ ਲੱਗਦਾ ਅਸਰ ਵੀ ਹੋ ਜਾਣਾ 2 ਆਗਸਟ ਨੂੰ ਕਰਨ ਉਹਦੇ ਹੋਰ ਗਾਣਾ ਆ ਰਹੇ ਨੇ ਪੂਰਾ ਐਲਬਮ ਉਹ ਐਲਬਮ ਚੱਕੀਤਾ ਜਾਊਗਾ ਉਸ ਸਾਲ ਮਦ ਵਿੱਚ ਕੋਈ ਗਲਤ ਗਾਣਾ ਤਾਂ ਨਾ ਹੋਵੇ ਔਰਤ ਦੀ ਬੇਸਤੀ ਕਰਨ ਵਾਲੇ ਸ਼ਰਾਬ ਦੀ ਬੰਦੂਕ ਦੀ ਨਾ ਹੋਵੇ ਡੀਸੀ ਲੁਧਿਆਣਾ ਚੱਕਰਨਗੇ ਐਸਐਸਪੀ ਲੁਧਿਆਣਾ ਚੱਕਰਨਗੇ ਉਸ ਤੋਂ ਬਾਅਦ ਹੀ ਰਿਲੀਜ਼ ਹੋਊਗੀ ਕੋਈ ਚੱਕ ਇਹ ਮੈਂ ਪੱਕਾ ਕਰਕੇ ਹੀ ਛੱਡਣਾਂ ਤੇ ਵੈਸੇ ਤੁਸੀਂ ਜਿੰਨੇ ਵੀ ਕਲਾਕਾਰਾਂ ਤੇ ਕਦਮ ਚੱਕਦੇ ਹੋ ਕਿ ਉਹਨਾਂ ਨੇ ਸ਼ਬਦਾਵਲੀ ਘਰ ਤੋਂ ਯੂਜ਼ ਕੀਤੀ ਹੈ ਜਾਂ ਫਿਰ ਅਥਿਹਰਾਂ ਦਾ ਇਸਤੇਮਾਲ ਕੀਤਾ ਗਾਣਿਆਂ ਦੇ ਵਿੱਚ ਤੇ ਉਹ ਗਾਣੇ YouTube ਤੋਂ ਕਦੇ ਡਿਲੀਟ ਵੀ ਹੋਏ ਆ ਬਹੁਤ ਕੁਝ ਹੋਇਆ ਹੈ ਮੈਡਮ ਬਹੁਤ ਸਾਰੇ ਗਾਣੇ ਹੋਏ ਨੇ ਹੋਰ ਵੀ ਹੋਰ ਹੋਣਗੇ ਕਿਉਂਕਿ ਮਾਨੋਗ ਡੀਜੀਪੀ ਪੰਜਾਬ ਨੇ ਤੇ ਸਾਈਬਰ ਕ੍ਰਾਈਮ ਵਾਲੇ ਨੇ ਲਿਸਟ ਬਣਾ ਕੇ ਮਿਨਿਸਟਰੀ ਆਫ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਨੂੰ ਪੇਜ ਚੁਕਾਏ ਨੇ ਉੱਥੇ ਉਹ ਡਿਲੀਟ ਕਰਨਗੇ ਬਹੁਤ ਕੁਝ ਹੋ ਰਿਹਾ ਹੈ ਹੋ ਰਿਹਾ ਹੈ ਮੈਨੂੰ ਲੱਗਦਾ ਹੈ ਇਹ ਗਾਣੇ ਵੀ जे कर, पंजाबी लोक खुद जे जागणगे गे औरत जागेगी पंजाबी औरत जागे दी लोड है मैडम ਜਗੋ ਆਈ ਜਗੋ ਆਈ ਗਾ ਕੇ ਸਭ ਨੂੰ ਜਗਾਉਣ ਵਾਲੀ ਖੁਦ ਜਾਗਣ ਦੀ ਲੋੜ ਹੈ ਕਿਉਂਕਿ ਐਮਐਸ ਬੋਲ ਕੇ ਔਰਤ ਦੀ ਜੀ ਬੇਇਜ਼ਤੀ ਕਰਨਗੇ ਪੰਜਾਬੀ ਔਰਤ ਦੀ ਬੇਇਜ਼ਤੀ ਨਹੀਂ ਹੋਣਾ ਚਾਹੀਦਾ ਉਹਨਾਂ ਨੂੰ ਜਾਗਣ ਦੀ ਲੋੜ ਹੈ ਜਾਗਣਗੇ ਅਸਰ ਹੋਏਗੀ ਤੁਸੀਂ ਦੇਖੋਗੇ ਤੇ ਤੁਸੀਂ ਜਿਹੜੀਆਂ ਕੰਪਲੇਂਟਸ ਵਗੈਰਾ ਫਾਈਲ ਕਰਦੇ ਹੋ ਫਿਰ ਆਊਟ ਆਫ ਸਟੇਸ਼ਨ ਖੁਦ ਜਾਣੇ ਹੋ ਮਤਲਬ ਬਾਈ ਬੱਸ ਬਾਈ ਕਾਰ ਜਾਂ ਕਾਲਸ ਤੇ ਕੰਮ ਨਹੀਂ ਮੈਡਮ ਪਹਿਲੇ ਮੇਰਾ ਸਟੈਪ ਇਹ ਹੁੰਦੀ ਹੈ ਕਿ ਕੰਪਲੇਂਟ ਜਿਵੇਂ ਇਹ ਕੰਪਲੇਂਟ ਬਣਾਇਆ ਇਹ ਦੇਖੋ ਜੀ ਸੇਵਾ ਵਿਖੇ ਪੰਚਾਇਤ ਅਫੀਸਰ ਲੁਧਿਆਣਾ ਜ਼ਿਲ੍ਹਾ ਪੰਜਾਬ ਵਿਸ਼ਾ ਸਰਪੰਚ ਲਖਵੀਰ ਪਿੰਡ ਮੋਕੁਲਾਰਾ ਦੇ ਖਿਲਾਫ ਸ਼ਿਕਾਇਤ ਇਹ ਸ਼ਿਕਾਇਤ ਬਣਾ ਕੇ ਮੈਂ ਮੇਲ ਕਰ ਦੇਣਾ ਕਿੱਥੇ ਪੰਚਾਇਤ ਕਰ ਦਿੱਤਾ ਮੈਂ ਉਸ ਤੋਂ ਬਾਅਦ ਡੀਸੀ ਲੁਧਿਆਣਾ ਉਹਨਾਂ ਨੂੰ ਮੇਲ ਕਰਤਾ ਉਹ ਮੇਲ ਤੋਂ ਉਹ ਕਾਰਵਾਈ ਕਰਦੇ ਆਗੇ ਜਵਾਬ ਹਾਂ ਨਹੀਂ ਮੈਂ ਕੱਲ ਕੱਲ ਰਾਤ ਨੂੰ ਮੈਂ ਮੇਲ ਕਰਨ ਤੋਂ ਬਾਅਦ ਅੱਜ ਸੈਟਰਡੇ ਸੰਡੇ ਹੋਣ ਕਾਰਨ ਮੰਡੇ ਕਾਰਵਾਈ ਹੋਏਗੀ ਪੱਕਾ ਪੰਚਾਇਤ ਅਧਿਕਾਰੀ ਬਹੁਤ ਸਖਤ ਹੁੰਦੇ ਨੇ ਉਹ ਜ਼ਰੂਰ ਉਹ ਸਰਪੰਚ ਨੂੰ ਬੁਲਾਉਣਗੇ ਪੁੱਛਣਗੇ ਜਵਾਬ ਮੰਗਣਗੇ ਉਹ ਮਾਫੀ ਮੰਗਣਾ ਪਏਗਾ ਕਿਉਂ ਉਹਨਾਂ ਨੇ ਪਰਮਿਸ਼ਨ ਦਿੱਤੇ ਨੇ ਮੈਂ ਕਹਿਣ ਦਾ ਪਾਇਆ ਕਾਰਵਾਈ ਜ਼ਰੂਰ ਹੋਣੀ ਮੈਂ ਇਹ ਕਾਰਵਾਈ ਹੁਣ ਤੱਕ ਛੱਡਦਾ ਨਹੀਂ ਮੈਂ ਕਿਉਂਕਿ ਜੇ ਇੱਕ ਐਕਸ਼ਨ ਲਿੱਤੀ ਹੋਵੇ ਤਾਂ ਉਸ ਦੀ ਅੰਤ ਤੱਕ ਪਰਿਣਾਮ ਤੱਕ ਮੈਂ ਲੈ ਕੇ ਹੀ ਜਾਣਾ ਤੇ ਤੁਸੀਂ ਜਿਵੇਂ ਦੇਖ ਰਹੇ ਹੋ ਕਿ ਪੰਡਿਤ Rao ਨੇ ਕੰਪਲੇਂਟ ਫਾਈਲ ਕਰ ਦਿੱਤੀ ਹੈ ਕਰਨ ਔਜਲਾ ਦੇ ਐਮ ਐਫ ਗਾਣੇ ਨੂੰ ਲੈ ਕੇ ਕਿਉਂਕਿ ਬਹੁਤ ਸਾਰੇ ਇੰਡਸਟਰੀ ਦੇ ਵਿੱਚ ਇਦਾਂ ਦੇ ਕਲਾਕਾਰ ਨੇ ਜਿਹੜੇ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਨੇ ਫਿਰ ਚਾਹੇ ਇੱਕ ਕੁੜੀ ਦੀਆਂ ਭਾਵਨਾਵਾਂ ਹੋਣ ਜਾਂ ਮਦਰ ਦੀਆਂ ਹੋਣ ਜਿਵੇਂ ਅਸੀਂ ਆ ਦੇਖਿਆ ਸੋ ਇਹਨਾਂ ਦੀ ਜਿਹੜੀ ਵੀ ਕੰਪਲੇਂਟ ਹੁੰਦੀ ਆ ਉਹਦੀ ਸੁਣਵਾਈ ਜ਼ਰੂਰ ਹੁੰਦੀ ਆ ਸੋ ਪੰਡਿਤ ਜੀ ਹੁਣ ਤੁਹਾਡੀ ਮੰਗ ਕੀ ਹੈ ਮੰਗ ਇੱਕੋ ਇੱਕ ਹੈ ਮੈਡਮ ਇਸ ਪਵਿੱਤਰ ਪੰਜਾਬੀ ਇਸ ਗੁਰਮੁਖੀ ਇਸ ਰੂਹਾਨੀਅਤ ਪਰਿਪਾਚਾ ਇਸ ਦੇ ਵਿੱਚ ਗਲਤ ਗਾਣਾ ਨਹੀਂ ਹੋਣ ਦੇਣਾ ਮੈਂ ਜਿੱਥੇ ਜਿੱਥੇ ਕੋਈ ਵੀ ਗਾਣਗੇ ਭਾਵੇਂ ਵਿਦੇਸ਼ ਵਿੱਚ ਬੈਠ ਕੇ ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ ਇਸ ਪੰਜਾਬੀ ਭਾਸ਼ਾ ਨੂੰ ਉੱਚੀ ਪੱਧਰ ਤੇ ਰੱਖਣ ਲਈ ਆਖਰੀ ਦਮ ਤੱਕ ਮੈਂ ਕੰਮ ਕਰਦਾ ਰਵਾਂਗਾ ਜੀ ਸੋ ਬਹੁਤ ਬਹੁਤ ਧੰਨਵਾਦ ਪੰਡਿਤ ਜੀ ਉਮੀਦ ਕਰਦੇ ਹਾਂ ਕਿ ਤੁਹਾਡੀ ਸੁਣਵਾਈ ਹੋਏ ਜਿਹੜੀਆਂ ਤੁਸੀਂ ਕੰਪਲੇਂਟਸ ਫਾਈਲ ਕੀਤੀਆਂ ਨੇ ਸੋ ਫਿਲਹਾਲ ਦੇ ਲਈ ਮੈਨੂੰ ਦੀ ਇਜਾਜ਼ਤ ਹੈ ਇਹ ਨੇ ਪੰਡਿਤ ਰਾਓ ਜੀ ਜਿਨ੍ਹਾਂ ਨੇ ਕੰਪਲੇਂਟ ਫਾਈਲ ਕੀਤੀ ਆ ਹੁਣ ਮੰਡੇ ਅਸੀਂ ਦੇਖਾਂਗੇ ਕਿ ਇਹਨਾਂ ਦੀ ਕੰਪਲੇਂਟ ਦਾ ਕਿੱਥੇ ਤੱਕ ਅਸਰ ਹੁੰਦਾ ਹੈ ਕਿੰਨਾ ਕੁ ਜਿਹੜਾ ਸਟੈਪ ਚੱਕ ਕੇ ਅੱਗੇ ਉਸਤੇ ਕਾਰਵਾਈ ਹੁੰਦੀ ਹੈ ਫਿਲਹਾਲ ਹੀ ਮੰਦੋਂ ਇਜਾਜ਼ਤ ਕੈਮਰਾਮੈਨ ਗਣੇਸ਼ ਚਨਾਲ ਮਾਨਪ੍ਰਤ ਖੋਲਰ ਦਾਨਿਕ ਸੂਰਾ ਟੀਵੀ ਚੰਡੀਗੜ੍ਹ